ਤੁਹਾਡੇ ਪਿੰਡ ਦਾ ਵਿਕਾਸ ਹੋਇਆ ਜਾਂ ਨਹੀਂ ਹੋਇਆ ਇਹਨਾਂ ਚਾਰ ਸਾਲਾਂ ਦੇ ਵਿੱਚ?
ਪਹਿਲਾਂ ਕਿਆ ਹੁੰਦਾ ਤਾ, ਜਿਹੜੀ ਕਾਂਗਰਸ ਜਾਂ ਅਕਾਲੀ ਸਰਕਾਰ ਹੁੰਦੀ ਤੀ, ਉਹ ਰੌਲੇ ਪਾ ਕੇ ਦਿੰਦੀ ਸੀ, ਪਿੰਡਾਂ 'ਚ ਚੈੱਕ ਵੰਡਦੀ ਤੀ ਵੀ ਆ ਤੁਹਾਨੂੰ ਇੰਨਾ ਚੈੱਕ ਦੇ ਰਹੇ। ਇਹ ਸਰਕਾਰ ਰੌਲਾ ਨਹੀਂ ਪਾਉਂਦੀ, ਇਹ ਕੰਮ ਕਰ ਰਹੀ ਹੈ।
ਤੁਹਾਡਾ ਕੰਮ ਵੀ ਚੰਡੀਗੜ੍ਹ ਵਾਲਾ ਹੋ ਗਿਆ, ਬਣਿਆ ਦੋ ਲੱਖ ਬੰਦਿਆਂ ਵਾਸਤੇ ਸੀਗਾ, ਅੱਜ ਦੀ ਡੇਟ 'ਚ ਉੱਥੇ ਰਹਿ ਰਿਹਾ ਵੀਹ ਲੱਖ ਬੰਦਾ।
ਬਿਲਕੁਲ ਇਹੀ ਹੈ ਜੀ। ਮੇਰਾ ਫਰਜ਼ ਇਹ ਹੈ, ਜਿਹੜਾ ਵੀ ਮੇਰੇ ਕੋਲ ਆਉਂਦਾ, ਮੈਂ ਉਹਦੀ ਸਮੱਸਿਆ ਨੂੰ ਬੜੇ ਧਿਆਨ ਨਾਲ ਸੁਣਦਾ ਅਤੇ ਉਹਨੂੰ ਸੈਟਿਸਫਾਈ ਕਰਾਉਂਦਾ ਅਤੇ ਉਹਨੂੰ ਹੱਲ ਕਰਕੇ ਦਿੰਦਾ। ਤਕਰੀਬਨ ਨੱਬੇ ਪਰਸੈਂਟ ਅਸੀਂ ਥਾਣੇ ਤੱਕ ਜਾਣ ਨਹੀਂ ਦਿੰਦੇ। ਸਾਡੇ ਚਾਚੇ ਤਾਏ ਮਤਲਬ ਸ਼ੁਰੂ ਤੋਂ ਸਾਡੇ ਕਾਂਸ਼ੀ ਰਾਮ ਜੀ ਨਾਲ ਜੁੜੇ ਹੋਏ ਸੀਗੇ ਅਤੇ ਕਾਂਸ਼ੀ ਰਾਮ ਤੋਂ ਜੁੜੇ ਹੋਏ ਉੱਥੋਂ ਮੈਂ ਨਿਕਲ ਕੇ ਮੈਂ ਜੁਝਾਰ ਨਗਰ ਆ ਗਿਆ। ਉਸ ਟਾਈਮ ਜੁਝਾਰ ਨਗਰ ਵੀ ਉੱਨੀ ਸੌ ਅਠਾਨਵੇਂ 'ਚ ਬਣਿਆ ਜੀ। ਉਸ ਤੋਂ ਪਹਿਲਾਂ ਪਿੰਡ ਇਹ ਤੰਦੀਆਂ ਹੁੰਦਾ ਸੀਗਾ, ਸਾਰਾ ਹੀ ਕਾਂਗਰਸੀ ਪਿੰਡ ਸੀਗਾ ਜੀ ਇਹ। ਹੌਲੇ ਹੌਲੇ ਅਕਾਲੀ ਬਣਿਆ, ਅਕਾਲੀ ਤੋਂ ਹੁਣ ਝਾੜੂ ਨਾਲ ਜੁ- ਜੁੜ ਗਿਆ ਜੀ ਇਹ।
ਇਕਬਾਲ ਜੀ, ਇਹ ਕਿਹਾ ਜਾਂਦਾ ਹੈ ਕਿ ਜਿੰਦੀ ਕੋਈ ਦੁਸ਼ਮਣੀ ਨਹੀਂ ਹੈ ਨਾ, ਉਹ ਰਾਜਨੀਤੀ ਦੇ ਵਿੱਚ ਆ ਜੇ, ਆਪਣੇ ਆਪ ਹੀ ਦੁਸ਼ਮਣ ਇਕੱਠੇ ਹੋ ਜਾਣਗੇ, ਆਪਣੇ ਆਪ ਹੀ ਦੁਸ਼ਮਣ ਖੜੇ ਹੋ ਜਾਣਗੇ। ਤੁਹਾਡੇ ਨਾਲ ਐਵੇਂ ਕੁਝ ਹੋਇਆ?
ਮੈਂ ਕਿਸੇ ਨੂੰ ਦੁਸ਼ਮਣ ਮੰਨਦਾ ਹੀ ਨਹੀਂ ਹੈ ਜੀ।
ਕਈ ਪਿੰਡ ਨਗਰ ਨਿਗਮ ਦੇ ਵਿੱਚ ਪਾਉਣ ਦੀਆਂ ਗੱਲਾਂ ਚੱਲ ਰਹੀਆਂ ਸੀ ਤੇ ਪਿੰਡ ਦੇ ਸਰਪੰਚਾਂ ਨੇ ਵਿਰੋਧ ਵੀ ਕੀਤਾ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜੇ ਜੁਝਾਰ ਨਗਰ ਦੀ ਕੱਲ ਨੂੰ ਗੱਲ ਆਉਂਦੀ ਹੈ, ਤੁਸੀਂ ਹੱਕ ਦੇ ਵਿੱਚ ਹੈਗੇ ਹੋ ਵੀ ਉਹਨੂੰ ਨਗਰ ਨਿਗਮ ਦੇ ਵਿੱਚ ਸ਼ਾਮਲ ਕੀਤਾ ਜਾਵੇ?
ਬਿਲਕੁਲ ਜੀ, ਕਿਹੜਾ ਨਹੀਂ ਚਾਹੂਗਾ ਵੀ ਨਗਰ ਨਿਗਮ 'ਚ ਸ਼ਾਮਲ ਨਾ ਹੋਵੇ। ਜੇ ਸਾਡਾ ਜੁਝਾਰ ਨਗਰ ਨਗਰ ਨਿਗਮ 'ਚ ਲੈਂਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਜੀ।
ਲਗਭਗ ਤੀਹ ਹਜ਼ਾਰ ਬੰਦਿਆਂ ਨੂੰ ਇੱਥੇ ਸਾਂਭ ਰਹੇ ਹੋ, ਘਰ ਵਾਲਿਆਂ ਵਾਸਤੇ ਸਮਾਂ ਕੱਢ ਪਾਉਂਦੇ ਹੋ ਜਾਂ ਸਾਰਾ ਸਮਾਂ ਇੱਥੇ ਹੀ ਲਾ ਦਿੰਦੇ ਹੋ?
ਘਰ ਵਾਲਿਆਂ ਵਾਸਤੇ ਤਾਂ ਰਾਤ ਨੂੰ ਦਸ ਵਜੇ ਬਾਅਦ ਹੀ ਜਾ ਹੁੰਦਾ ਜੀ। ਸਰਪੰਚ ਲੋਕ ਕਰੋੜਾਂ ਰੁਪਈਆ ਲਾਉਂਦੇ ਜੀ, ਮੇਰੇ ਵਿਰੋਧੀਆਂ ਨੇ ਕਰੋੜਾਂ ਰੁਪਈਆ ਲਾਇਆ, ਮੈਨੂੰ ਬਿਨਾਂ ਪੈਸੇ ਤੋਂ ਜਿਤਾ ਤਿਆ ਜੀ। ਕਈ ਬੰਦੇ ਜਿਸ ਤਰ੍ਹਾਂ ਹੁਣ ਸਾਡੇ ਅਮੀਰ ਸਰਪੰਚ ਰਹਿ ਕੇ ਗਏ, ਗਰੀਬ ਦੇ ਘਰੇ ਜਾਣਾ ਪਸੰਦ ਨਹੀਂ ਕਰਦੇ ਸੀਗੇ। ਮੈਂ ਉਹਨਾਂ ਦੇ ਘਰੇ ਬੈਠ ਕੇ ਚਾਹ ਪੀ ਜਾਂਦਾ। ਹੜ੍ਹ ਆਇਆ ਸੀਗਾ ਦੋ ਹਜ਼ਾਰ ਇੱਕੀ 'ਚ, ਪਤਾ ਨਹੀਂ ਬਾਈ 'ਚ ਹੜ੍ਹ ਆਇਆ ਸੀਗਾ ਨਾ, ਲੋਕਾਂ ਦੇ ਪਾਣੀ ਘਰਾਂ 'ਚ ਵੜ ਗਿਆ ਸੀਗਾ। ਮੈਂ ਸਿਰਫ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੀ ਹੈਲਪ ਕੀਤੀ ਸੀਗੀ। ਆਇਆ ਤਾਂ ਕੁਦਰਤ ਵੱਲੋਂ ਥਾ। ਜਿਹੜੇ ਮੌਜੂਦਾ ਸਰਪੰਚ ਸੀਗੇ, ਪੰਚ ਸੀਗੇ, ਕੋਈ ਵੀ ਨਹੀਂ ਗਿਆ। ਮੈਂ ਇੱਕ ਸਾਬਕਾ ਹੋ ਕੇ ਮੈਨੂੰ ਦਰਦ ਹੋਇਆ, ਮੈਂ ਲੋਕਾਂ ਦੇ ਘਰੇ ਜਾ ਕੇ ਵੜਿਆ, ਉਹ ਪਾਣੀ ਨੂੰ ਕਢਵਾਇਆ, ਲੋਕਾਂ ਨੂੰ ਡੁੱਬਣ ਤੋਂ ਬਚਾਇਆ। ਉਹ ਉਸੇ ਨੂੰ ਦੇਖ ਕੇ ਲੋਕਾਂ ਦੇ ਦਿਲਾਂ 'ਚ ਬੈਠਿਆ। ਮੇਰੀ ਵੀਡੀਓ ਵੀ ਬਹੁਤ ਵਾਇਰਲ ਹੋਈ ਸੀਗੀ ਉਸ ਟਾਈਮ, ਦਸ ਲੱਖ ਤੋਂ ਉੱਪਰ ਵਿਊ ਗਏ ਸੀਗੇ ਉਸ ਵੀਡੀਓ ਨੂੰ।
Punjab Insights ਦੇਖ ਰਹੇ ਹੋ ਤੁਸੀਂ ਤੇ ਪ੍ਰੋਗਰਾਮ ਮੇਰਾ ਪਿੰਡ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਜੁਝਾਰ ਨਗਰ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਸਾਡੇ ਵੱਲੋਂ ਵਿਕਾਸ ਕਰਵਾਇਆ ਗਿਆ ਹੈ ਤੇ ਵਿਕਾਸ ਦੇ ਨਾਮ ਤੇ ਹੀ ਵੋਟਾਂ ਮੰਗੀਆਂ ਜਾਣਗੀਆਂ, ਕਿਉਂਕਿ ਦੋ ਹਜ਼ਾਰ ਸਤਾਈ ਕੋਈ ਜ਼ਿਆਦਾ ਦੂਰ ਨਹੀਂ ਹੈ। ਅੱਜ ਅਸੀਂ ਸਰਪੰਚ ਸਾਡੇ ਨਾਲ ਮੌਜੂਦ ਨੇ ਇਕਬਾਲ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਕੋਲੋਂ ਪੁੱਛਾਂਗੇ ਕਿ ਪਿੰਡ ਦਾ ਕਿੰਨਾ ਵਿਕਾਸ ਹੋਇਆ, ਵਿਕਾਸ ਹੋਇਆ ਹੈ ਵੀ ਜਾਂ ਨਹੀਂ ਹੋਇਆ। ਤਮਾਮ ਸਵਾਲਾਂ ਦਾ ਜਵਾਬ ਲਵਾਂਗੇ ਤੇ ਪੁੱਛਾਂਗੇ। ਪਹਿਲਾਂ ਤਾਂ ਸਰਪੰਚ ਸਾਹਿਬ, Punjab Insights 'ਚ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ ਪ੍ਰਹਲਾਦ ਜੀ।
ਜਿਵੇਂ ਕਿ ਮੈਂ ਆਪਣੇ ਇੰਟਰੋਡਕਸ਼ਨ ਦੇ ਵਿੱਚ ਕਿਹਾ ਕਿ ਸਰਕਾਰ ਤਾਂ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਬਹੁਤ ਵਿਕਾਸ ਕਰਵਾਇਆ, ਤੁਹਾਡੇ ਪਿੰਡ ਦਾ ਵਿਕਾਸ ਹੋਇਆ ਜਾਂ ਨਹੀਂ ਹੋਇਆ ਇਹਨਾਂ ਚਾਰ ਸਾਲਾਂ ਦੇ ਵਿੱਚ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ
ਬਿਲਕੁਲ ਵਿਕਾਸ ਹੋਇਆ ਜੀ, ਕਿਉਂਕਿ ਦੋ ਹਜ਼ਾਰ ਬਾਈ 'ਚ ਸਰਕਾਰ ਬਣ ਗਈ ਸੀਗੀ ਅਤੇ ਦੋ ਹਜ਼ਾਰ ਬਾਈ ਤੋਂ ਗੁਰਪ੍ਰੀਤ ਸਿੰਘ ਢੀਂਡਸਾ ਸੀਗੇ ਸਰਪੰਚ, ਉਹਨਾਂ ਦੇ ਟਾਈਮ ਕਾਫੀ ਪੈਸਾ ਲੱਗਿਆ, ਜਿੰਨੀਆਂ ਵੀ ਗਲੀਆਂ ਨਾਲੀਆਂ ਕਾਫੀ ਬਣੀਆਂ ਜੀ, ਹੈ ਨਾ। ਉਹਨਾਂ ਦੇ ਟਾਈਮ ਇਹ ਜਿੰਨੇ ਆਪਣਾ ਟੈਂਕੀ ਲੱਗੀ ਹੈ ਜੀ ਇਹ, ਅਤੇ ਹੋਰ ਵੀ ਬਹੁਤ ਕੰਮ ਹੋਏ ਆ। ਅਤੇ ਦੋ ਹਜ਼ਾਰ ਤੇਈ 'ਚ ਜਿਹੜਾ ਹੈ ਪੰਚਾਇਤਾਂ ਭੰਗ ਕਰਤੀਆਂ ਸੀਗੀਆਂ, ਉਹ ਤੋਂ ਬਾਅਦ ਚੌਵੀ 'ਚ ਆ ਕੇ ਇਹ ਪ੍ਰਬੰਧਕ ਲੱਗ ਗਿਆ, ਪ੍ਰਬੰਧਕ ਵੱਲੋਂ ਕਾਫੀ ਕੰਮ ਕਰਾਏ ਗਏ ਆ। ਚੌਵੀ 'ਚ ਫਿਰ ਨਵੀਂ ਪੰਚਾਇਤਾਂ ਚੁਣੀਆਂ ਗਈਆਂ। ਮੈਨੂੰ ਤਕਰੀਬਨ ਸਾਲ ਕੁ ਹੋ ਗਿਆ ਜੀ, ਸਾਲ ਕੁ ਦੇ ਵਿੱਚ ਆਪਾਂ ਆਂਗਣਵਾੜੀ ਹੈ ਜਿਹੜੀ ਬਿਲਡਿੰਗ ਹੈ ਚਾਲੀ ਕੁ ਲੱਖ ਦੇ ਕਰੀਬ ਉਹਦੇ 'ਤੇ ਲੱਗ ਚੁੱਕਿਆ ਹੈ, ਜੋ ਅਸੀਂ ਬਣਾ ਰਹੇ ਹਾਂ, ਤਿਆਰ ਕਰ ਰਹੇ ਹਾਂ। ਅਗਲੇ ਮਹੀਨੇ ਅਸੀਂ ਹੈਂਡਓਵਰ ਕਰ ਦੇਣੀ ਹੈ। ਸਾਡੇ ਪਿੰਡ 'ਚ ਇੱਕ ਪਲੇਅ ਗਰਾਊਂਡ ਬਣਨ ਜਾ ਰਿਹਾ, ਜਿਹਦੇ ਵਿੱਚ ਪੈਂਤੀ ਕੁ ਲੱਖ ਦੀ ਲਾਗਤ, ਪਹਿਲਾਂ ਪੰਦਰਾਂ ਲੱਖ ਪਾਸ ਹੋਇਆ ਸੀਗਾ ਐਸਟੀਮੇਟ ਉਹਦਾ, ਬਾਅਦ 'ਚ ਦੇਖਿਆ ਉਹ 'ਚ ਭਰਤ ਪੈਣਾ ਤਿੰਨ ਫੁੱਟ ਹੋਰ ਉੱਚਾ ਸੜਕ ਦੇ ਲੇਵਲ, ਫਿਰ ਉਹ ਦੁਬਾਰਾ ਪੈਂਤੀ ਲੱਖ ਦੇ ਕਰੀਬ ਮਨਜ਼ੂਰ ਹੋਇਆ ਸਾਡਾ, ਹੈ ਨਾ। ਅਤੇ ਹੋਰ ਵੀ ਜਿਸ ਤਰ੍ਹਾਂ ਆਪਣਾ ਜ਼ਮੀਨ ਸੀਗੀ ਮੈਡੀਕਲ ਕਾਲਜ ਵਾਲੀ, ਉਹ ਮੈਡੀਕਲ ਕਾਲਜ ਇੱਥੇ ਬਣਨਾ ਸੀਗਾ, ਕੁਛ ਕਾਰਨਾਂ ਕਰਕੇ ਨਹੀਂ ਬਣ ਸਕਿਆ, ਉਹ ਅੱਸੀ ਸੈਕਟਰ ਜਾਂ ਬਿਆਸੀ ਸੈਕਟਰ ਚਲਿਆ ਗਿਆ, ਪਰ ਉਹ ਜ਼ਮੀਨ ਸਾਡੀ ਵਾਪਸ ਆ ਗਈ। ਅਸੀਂ ਹੁਣ ਉਹਦੇ ਵਿੱਚ ਕਮਿਊਨਿਟੀ ਸੈਂਟਰ ਬਣਾਉਣ ਜਾ ਰਹੇ ਹਾਂ, ਜਿਹੜਾ ਐਸਟੀਮੇਟ ਇੱਕ ਕਰੋੜ ਤੀਹ ਲੱਖ ਰੁਪਏ ਦੇ ਕਰੀਬ ਬਣਿਆ ਹੈ, ਜੋ ਅਸੀਂ ਪ੍ਰੋਜੈਕਟ ਬਣਾ ਕੇ ਸਰਕਾਰ ਨੂੰ ਭੇਜ ਚੁੱਕੇ ਹਾਂ, ਜੋ ਪਾਸ ਹੋ ਕੇ ਆ ਜਾਏਗਾ ਸਾਡਾ। ਅਤੇ ਹੋਰ ਵੀ ਅਸੀਂ ਜਿਸ ਤਰ੍ਹਾਂ ਦੁਕਾਨਾਂ ਹੈ, ਚਾਰ ਸੌ ਫੁੱਟ ਦੇ ਕਰੀਬ ਫਰੰਟ ਬਚਿਆ ਸਾਡਾ, ਉਹਦੇ ਵਿੱਚ ਛੱਬੀ ਕੁ ਦੁਕਾਨਾਂ ਤਕਰੀਬਨ ਬਣਨੀਆਂ, ਉਹਦੇ ਵੀ ਬਣਾ ਕੇ ਅਸੀਂ ਪ੍ਰਪੋਜ਼ਲ ਸਰਕਾਰ ਨੂੰ ਭੇਜ ਚੁੱਕੇ ਹਾਂ। ਸਰਕਾਰ ਉਹਦਾ ਪਾਸ ਕਰਕੇ ਭੇਜ ਦੂਗੀ ਬਹੁਤ ਜਲਦ, ਤਕਰੀਬਨ ਦੋ ਹਜ਼ਾਰ ਛੱਬੀ 'ਚ ਇਹ ਸ਼ੁਰੂ ਹੋ ਜਾਣਗੇ।
ਮਤਲਬ ਇੱਕ ਸਾਲ ਦੇ ਵਿੱਚ ਤੁਸੀਂ ਇੰਨੇ ਕੰਮ ਕਹਿ ਤੇ ਵੀ ਇੰਨੇ ਕੰਮ ਮੈਂ ਕਰਵਾ ਚੁੱਕਾ।
ਜੀ, ਜਿਹੜੀਆਂ ਪ੍ਰਪੋਜ਼ਲਾਂ ਭੇਜੀਆਂ, ਜਿਸ ਤਰ੍ਹਾਂ ਹੁਣ ਆਂਗਣਵਾੜੀ ਆ, ਉਹ ਤਾਂ ਤਿਆਰ ਹੈ ਜੀ, ਗਲੀਆਂ ਜਿਸ ਤਰ੍ਹਾਂ ਹੁਣ ਬਣੀ ਬਣਨ ਸ਼ੁਰੂ ਹੋਈਆਂ ਹੋਈਆਂ, ਘੱਟੋ ਘੱਟ ਅਸੀਂ ਦਸ ਗਲੀਆਂ ਪਾਸ ਕਰਵਾ ਚੁੱਕੇ ਹਾਂ, ਜਿਹ 'ਚੋਂ ਤਿੰਨ ਗਲੀਆਂ ਬਣ ਚੁੱਕੀਆਂ ਨੇ, ਤਿੰਨ ਤੇ ਚਾਰ ਗਲੀਆਂ ਬਣ ਚੁੱਕੀਆਂ ਨੇ, ਪੰਜਵੀਂ ਸ਼ੁਰੂ ਹੋਈ ਹੋਈ ਹੈ ਗਲੀ ਬਣਨੀ। ਅਤੇ ਤਕਰੀਬਨ ਇੱਕ ਗਲੀ 'ਤੇ ਪੰਜ ਤੋਂ ਛੇ ਲੱਖ ਰੁਪਏ ਲੱਗਦਾ, ਕੁਝ ਗਲੀਆਂ 'ਤੇ ਦਸ ਲੱਖ ਵੀ ਲੱਗਿਆ, ਅਤੇ ਉਹ ਸਾਰਾ ਸਰਕਾਰ ਵੱਲੋਂ ਹੀ ਆ ਰਿਹਾ।
ਤੁਹਾਡੇ ਕੰਮ ਨਹੀਂ ਰੁਕ ਰਹੇ?
ਨਹੀਂ, ਕੋਈ ਕੰਮ ਨਹੀਂ ਸਾਡਾ ਰੁਕ ਰਿਹਾ, ਜਿਹੜੇ ਕੰਮ ਹੈ ਸਾਡੇ ਸਾਰੇ ਹੋ ਰਹੇ ਆ ਜੀ।
ਮੈਂ ਕਈ ਮੈਂ ਕਈ ਪਿੰਡਾਂ ਦੇ ਵਿੱਚ ਗਿਆ, ਪਿੰਡ ਵਾਲੇ ਤਾਂ ਕਹਿੰਦੇ ਸਾਨੂੰ ਤਾਂ ਗ੍ਰਾਂਟ ਹੀ ਨਹੀਂ ਆਈ ਸਰਕਾਰ ਵੱਲੋਂ ਕੋਈ ਇੰਨਾ ਸਾਲਾਂ ਦੇ ਵਿੱਚ, ਜਿੰਨੀ ਦੇਰ ਦੀ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ। ਤੁਹਾਨੂੰ ਕਿਉਂ ਗ੍ਰਾਂਟ ਆ ਰਹੀ ਹੈ? ਇੰਨਾ ਕਿੰਨਾ ਤੁਹਾਡਾ ਪਿਆਰ ਹੈਗਾ ਸਰਕਾਰੀ ਅਫਸਰਾਂ ਨਾਲ ਜਾਂ ਲੀਡਰਾਂ ਨਾਲ?
ਸਰਕਾਰ ਨਾਲ ਪਿਆਰ ਪਹਿਲਾਂ ਕਿਆ ਹੁੰਦਾ ਤਾ, ਜਿਹੜੀ ਕਾਂਗਰਸ ਜਾਂ ਅਕਾਲੀ ਸਰਕਾਰ ਹੁੰਦੀ ਤੀ, ਉਹ ਰੌਲੇ ਪਾ ਕੇ ਦਿੰਦੀ ਸੀ, ਪਿੰਡਾਂ 'ਚ ਚੈੱਕ ਵੰਡਦੀ ਤੀ ਵੀ ਆਹ ਤੁਹਾਨੂੰ ਇੰਨਾ ਚੈੱਕ ਦੇ ਰਹੇ। ਇਹ ਸਰਕਾਰ ਰੌਲਾ ਨਹੀਂ ਪਾਉਂਦੀ, ਇਹ ਕੰਮ ਕਰ ਰਹੀ ਹੈ। ਇਸ ਕਰਕੇ ਪੈਸਾ ਸਿੱਧਾ ਅਕਾਊਂਟ 'ਚ ਆ ਰਿਹਾ ਜੀ, ਰੌਲਾ ਪਾਉਣ ਦੀ ਲੋੜ ਹੀ ਨਹੀਂ, ਚੁੱਪ ਚਪੀਤੇ ਕੰਮ ਹੋ ਰਹੇ ਜੀ। ਤੁਸ
ਹੁਣ ਤੁਸੀਂ ਇੱਕ ਸਾਲ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਸਰਪੰਚੀ ਕਰਦੇ ਨੂੰ ਹੋਇਆ, ਪਹਿਲਾਂ ਤਾਂ ਕਿਵੇਂ ਜਿਹਾ ਐਕਸਪੀਰੀਅੰਸ ਹੈਗਾ ਤੁਹਾਡੇ? ਅਗਰ ਮੈਂ ਜੁਝਾਰ ਨਗਰ ਦੀ ਗੱਲ ਕਰਾਂ ਤਾਂ ਕਿੰਨੇ ਕੁ ਇੱਥੇ ਲੋਕ ਹੈਗੇ ਨੇ ਇੱਥੇ ਇਸ ਟਾਈਮ ਰਹਿ ਰਹੇ ਨੇ, ਵੋਟਰ ਕਿੰਨੇ ਨੇ?
ਵੋਟਰ ਤਾਂ ਇੱਥੇ ਤਕਰੀਬਨ ਛਪੰਜਾ ਸੌ ਦੇ ਕਰੀਬ ਵੋਟਰ ਹੈ ਜਿਹੜਾ ਹੁਣ ਇਸ ਟਾਈਮ ਵੋਟ ਬਣ ਚੁੱਕੀ ਹੈ ਜਿਹੜੀ, ਅਤੇ ਆਬਾਦੀ ਜਿਹੜੀ ਤੀਹ ਹਜ਼ਾਰ ਪਲੱਸ ਹੈ।
ਤੁਹਾਡਾ ਕੰਮ ਵੀ ਚੰਡੀਗੜ੍ਹ ਵਾਲਾ ਹੋ ਗਿਆ, ਬਣਿਆ ਦੋ ਲੱਖ ਬੰਦਿਆਂ ਵਾਸਤੇ ਸੀਗਾ, ਅੱਜ ਦੀ ਡੇਟ 'ਚ ਉੱਥੇ ਰਹਿ ਰਿਹਾ ਵੀਹ ਲੱਖ ਬੰਦਾ।
ਬਿਲਕੁਲ ਇਹੀ ਹੈ ਜੀ, ਕਿਉਂਕਿ ਇੱਥੇ ਜਿਹੜੀ ਜਿੰਨੀ ਆਬਾਦੀ ਜ਼ਿਆਦਾ ਰਹਿ ਰਹੀ ਹੈ ਉਹ ਸਾਰੀ ਚੰਡੀਗੜ੍ਹ ਤੋਂ ਆਈ ਹੈ। ਚੰਡੀਗੜ੍ਹ 'ਚ ਜਿਨ੍ਹਾਂ ਦੀ ਵੋਟਾਂ ਬਣੀਆਂ ਹੋਈਆਂ, ਜਿਨ੍ਹਾਂ ਨੂੰ ਸਹੂਲਤਾਂ ਮਿਲ ਰਹੀਆਂ, ਉਹ ਨਹੀਂ ਕਟਾਉਣਾ ਚਾਹੁੰਦੇ, ਇਸ ਕਰਕੇ ਇੱਥੇ ਵੋਟਾਂ ਨਹੀਂ ਬਣਾਈਆਂ ਉਹਨਾਂ ਨੇ। ਜਿਸ ਦਿਨ ਵੋਟਾਂ ਬਣਾਈਆਂ ਇੱਥੇ ਤਾਂ ਸਾਰੇ ਲੀਡਰਾਂ ਨੇ ਇੱਥੇ ਅੱਖ ਰੱਖਣੀ ਹੈ ਜੀ।
ਇੱਥੇ ਜ਼ਮੀਨ ਬਹੁਤ ਮਹਿੰਗੀ ਹੈ ਕਿਉਂਕਿ ਇਹ ਬਿਲਕੁਲ ਨਾਲ ਲੱਗਦਾ, ਮੈਨੂੰ ਲੱਗਦਾ ਮੋਹਾਲੀ ਵੀ ਬਾਅਦ ਚੋਂ ਆਉਂਦਾ ਹੋਣਾ, ਪਹਿਲਾਂ ਜੁਝਾਰ ਨਗਰ ਹੀ ਆਉਂਦਾ।
ਜੀ ਬਿਲਕੁਲ, ਜੁਝਾਰ ਨਗਰ ਹੀ ਆਉਂਦਾ ਜੀ ਬਿਲਕੁਲ। ਅਤੇ ਜੁਝਾਰ ਨਗਰ 'ਚ ਜ਼ਮੀਨ ਬਹੁਤ ਮਹਿੰਗੀ ਆ, ਹੁਣ ਤਾਂ ਹੋਰ ਵੀ ਜ਼ਿਆਦਾ ਅੱਪ ਹੋ ਗਿਆ, ਕਿਉਂਕਿ ਜਿਹੜੀ ਦਾਰਾ ਸਟੂਡੀਓ ਤੋਂ ਸੜਕ ਜਾਂਦੀ ਆ ਉਹ ਬਣ ਗਈ, ਉਹਦੇ ਬਣਨ ਨਾਲ ਬਹੁਤ ਸਾਨੂੰ ਫਾਇਦਾ ਹੋਇਆ।
ਤੁਹਾਡਾ ਐਕਸਪੀਰੀਅੰਸ ਇੰਨਾ ਇੱਕ ਸਾਲ ਦੇ ਵਿੱਚ ਮੈਂ ਜੇ ਗੱਲ ਕਰਾਂ, ਯਾਨੀ ਕਿ ਇਸ ਤੋਂ ਪਹਿਲਾਂ ਤੁਸੀਂ ਸਰਪੰਚੀ ਕੀਤੀ ਹੈ ਇਸ ਪਿੰਡ ਦੀ, ਮੈਂ ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਪਹਿਲਾਂ ਦੋ ਹਜ਼ਾਰ ਨੌ 'ਚ ਸਰਪੰਚੀ ਕੀਤੀ ਹੈ ਜੀ। ਉਦੋਂ ਸਾਡੇ ਪਿੰਡ ਦੇ ਸਰਪੰਚ ਸਰਦਾਰ ਹਰਸੁਖਿੰਦਰ ਪ੍ਰੀਤ ਸਿੰਘ ਹੁੰਦੇ ਸੀਗੇ, ਜਿਹੜੇ ਸਸਪੈਂਡ ਹੋਣ ਕਰਕੇ ਮੈਨੂੰ ਸਰਪੰਚ ਚੁਣਿਆ ਗਿਆ ਸੀਗਾ। ਸਾਲ ਸਵਾ ਸਾਲ ਮੈਂ ਉਸ ਟਾਈਮ ਸਰਪੰਚੀ ਕੀਤੀ ਅਤੇ ਉਸ ਟਾਈਮ ਮੈਨੂੰ ਬਹੁਤ ਐਕਸਪੀਰੀਅੰਸ ਹੋਇਆ, ਕਿਉਂਕਿ ਮੈਂ ਪਹਿਲਾਂ ਪੰਚਾਇਤ ਮੈਂਬਰ ਵੀ ਦੋ ਹਜ਼ਾਰ ਤਿੰਨ 'ਚ ਬਣਿਆ ਸੀਗਾ। ਪੰਜ ਸਾਲ ਪਹਿਲਾਂ ਮੈਂ ਪੰਚਾਇਤ ਮੈਂਬਰ ਵੀ ਰਿਹਾ, ਐਕਸਪੀਰੀਅੰਸ ਮੈਨੂੰ ਪੰਚਾਇਤ ਮੈਂਬਰ ਹੋਣ ਦੇ ਨਾਤੇ ਹੈਗਾ ਸੀਗਾ। ਉਹ ਤੋਂ ਬਾਅਦ ਇਸੇ ਕਰਕੇ ਮੈਨੂੰ ਦੁਬਾਰਾ ਸਰਪੰਚ ਚੁਣਿਆ ਗਿਆ ਸੀਗਾ ਸਸਪੈਂਡ ਹੋਣ ਤੋਂ ਬਾਅਦ।
ਮਤਲਬ ਤੁਹਾਨੂੰ ਜ਼ਮੀਨੀ ਲੈਵਲ 'ਤੇ ਪਤਾ ਵੀ ਲੋਕਾਂ ਦੀਆਂ ਅਸਲ ਦੇ ਵਿੱਚ ਮੁਸ਼ਕਲਾਂ ਕੀ ਨੇ ਇੱਥੇ।
ਬਿਲਕੁਲ ਜੀ ਬਿਲਕੁਲ, ਮੁਸ਼ਕਿਲਾਂ ਤਾਂ ਤਕਰੀਬਨ ਉਹਨਾਂ ਦੀਆਂ ਆਪਣੀਆਂ ਘਰੇਲੂ ਹੁੰਦੀਆਂ ਜੀ, ਹੈ ਨਾ। ਉਹਨਾਂ ਦੇ ਘਰੇ ਸੌ ਲੜਾਈ ਝਗੜੇ, ਕੋਈ ਕੁਛ, ਮਤਲਬ ਜਿਹੜੀਆਂ ਸਰਪੰਚ ਵੱਲੋਂ ਜਾਂ ਥਾਣੇ ਵੱਲੋਂ ਤਕਰੀਬਨ ਸੁਣੀਆਂ ਨਹੀਂ ਜਾਂਦੀਆਂ। ਪਹਿਲਾਂ ਮੇਰਾ ਫਰਜ਼ ਇਹ ਹੈ, ਜਿਹੜਾ ਵੀ ਮੇਰੇ ਕੋਲ ਆਉਂਦਾ ਮੈਂ ਉਹਦੀ ਸਮੱਸਿਆ ਨੂੰ ਬੜੇ ਧਿਆਨ ਨਾਲ ਸੁਣਦਾ ਅਤੇ ਉਹਨੂੰ ਸੈਟਿਸਫਾਈ ਕਰਾਉਂਦਾ ਅਤੇ ਉਹਨੂੰ ਹੱਲ ਕਰਕੇ ਦਿੰਦਾ। ਅਤੇ ਤਕਰੀਬਨ ਨੱਬੇ ਪਰਸੈਂਟ ਅਸੀਂ ਥਾਣੇ ਤੱਕ ਜਾਣ ਨਹੀਂ ਦਿੰਦੇ ਅਤੇ ਉਹਨੂੰ ਇੱਥੇ ਹੱਲ ਕਰੀਦਾ, ਮਤਲਬ ਥਾਣੇ 'ਚ ਨਹੀਂ ਜਾਣ ਦਿੰਦੇ।
ਤੁਹਾਡਾ ਰਾਜਨੀਤਿਕ ਪਿਛੋਕੜ ਹੈ ਕੋਈ, ਫਾਦਰ ਸਾਹਿਬ ਜਾਂ ਘਰੋਂ ਕੋਈ ਰਾਜਨੀਤੀ ਦੇ ਵਿੱਚ ਹੈ, ਜਾਂ ਤੁਸੀਂ ਪਹਿਲੇ ਸ਼ਖਸ ਹੋ ਜਿਹੜੇ ਰਾਜਨੀਤੀ ਦੇ ਵਿੱਚ ਜਿਨ੍ਹਾਂ ਵੱਲੋਂ ਆਪਣੇ ਹੱਥ ਵੀ ਅਜ਼ਮਾਏ ਗਏ ਨੇ ਤਾਂ ਅੱਜ ਸਰਪੰਚੀ ਵੀ ਤੁਸੀਂ ਭੋਗ ਰਹੇ ਹੋ?
ਜੀ, ਮੇਰੇ ਪਿਛੋਕੜ 'ਚ ਰਾਜਨੀਤਿਕ ਕੋਈ ਨਹੀਂ ਹੈ। ਸਾਡੇ ਪਹਿਲਾਂ ਪਿੰਡ ਮੇਰਾ ਮਲੋਆ ਹੁੰਦਾ ਸੀਗਾ ਜੀ, ਪਿੱਛੇ ਤੋਂ ਮੇਰਾ ਜੰਮਪਲ ਪਿੰਡ ਮਲੋਆ। ਸਾਡੇ ਚਾਚੇ ਤਾਏ ਮਤਲਬ ਸ਼ੁਰੂ ਤੋਂ ਸਾਡੇ ਕਾਂਸ਼ੀ ਰਾਮ ਜੀ ਨਾਲ ਜੁੜੇ ਹੋਏ ਸੀਗੇ ਅਤੇ ਕਾਂਸ਼ੀ ਰਾਮ ਤੋਂ ਜੁੜੇ ਹੋਏ ਉੱਥੋਂ ਮੈਂ ਨਿਕਲ ਕੇ ਮੈਂ ਜੁਝਾਰ ਨਗਰ ਆ ਗਿਆ। ਉਸ ਟਾਈਮ ਜੁਝਾਰ ਨਗਰ ਵੀ ਉੱਨੀ ਸੌ ਅਠਾਨਵੇਂ 'ਚ ਬਣਿਆ ਜੀ। ਉਸ ਤੋਂ ਪਹਿਲਾਂ ਪਿੰਡ ਇਹ ਤੰਦੀਆਂ ਹੁੰਦਾ ਸੀਗਾ, ਜਿਸ ਟਾਈਮ ਦਾ ਮੈਂ ਇੱਥੇ ਆ ਕੇ ਵਸਿਆ ਹੋਇਆ ਜੀ। ਅਤੇ ਉਸ ਟਾਈਮ ਤੋਂ ਬਾਅਦ ਦੋ ਹਜ਼ਾਰ ਤਿੰਨ 'ਚ ਮੈਨੂੰ ਪਹਿਲੀ ਵਾਰੀ ਪਿੰਡ ਵਾਲਿਆਂ ਨੇ ਪੰਚਾਇਤ ਮੈਂਬਰ, ਹਾਲਾਂਕਿ ਮੈਂ ਇੱਥੇ ਰਹਿੰਦਾ ਨਹੀਂ ਸੀਗਾ, ਚੰਡੀਗੜ੍ਹ ਰਹਿੰਦਾ ਸੀਗਾ, ਪਰ ਮੇਰੀ ਵੋਟ ਬਣੀ ਹੋਈ ਸੀਗੀ ਇੱਥੇ। ਇੱਥੇ ਮੈਨੂੰ ਪੰਚ ਬਣਾਇਆ, ਪੰਚ ਬਣਾ ਕੇ ਅਤੇ ਮਾਣ ਬਖਸ਼ਿਆ। ਉਦੋਂ ਤੋਂ ਮੈਂ ਰਾਜਨੀਤਿਕ ਨਾਲ ਜੁੜਿਆ। ਪਹਿਲੀ ਸਰਕਾਰ ਜਿਹੜੀ ਉਸ ਟਾਈਮ ਕਾਂਗਰਸ ਸੀਗੀ, ਜਿਸ ਨਾਲ ਮੈਂ ਜੁੜਿਆ ਸੀਗਾ, ਪਰ ਮੇਰਾ ਪਿਛੋਕੜ ਕਾਂਸ਼ੀ ਰਾਮ ਜੀ ਦੇ ਨਾਲ, ਬਹੁਜਨ ਸਮਾਜ ਪਾਰਟੀ ਨਾਲ ਮੇਰੇ ਪਰਿਵਾਰਕ ਸ ਪਰਿਵਾਰ ਦੇ ਸੰਬੰਧ ਸੀਗੇ।
ਇੱਥੋਂ ਦੀ ਹੁਣ ਰਾਜਨੀਤਿਕ ਫਿਜ਼ਾ ਕੀ ਕਹਿੰਦੀ ਹੈ, ਕੀ ਰਾਜਨੀਤਿਕ ਮਾਹੌਲ ਹੈ?
ਇੱਥੇ ਰਾਜਨੀਤਿਕ ਮਾਹੌਲ ਠੀਕ ਹੈ। ਪਹਿਲਾਂ ਜਿਹੜਾ ਸਾਰਾ ਹੀ ਕਾਂਗਰਸੀ ਪਿੰਡ ਸੀਗਾ ਜੀ ਇਹ, ਹੌਲੇ ਹੌਲੇ ਅਕਾਲੀ ਬਣਿਆ, ਅਕਾਲੀ ਤੋਂ ਹੁਣ ਝਾੜੂ ਨਾਲ ਜੁੜ ਗਿਆ ਜੀ ਇਹ।
ਮਤਲਬ ਤੁਹਾਡੇ ਪਿੱਛੇ ਪਿੱਛੇ ਸਾਰਾ ਕੁਝ ਚੱਲਦਾ ਰਿਹਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਲੋਕਾਂ ਨਾਲ ਪਿਆਰ ਖੱਟਿਆ ਹੋਇਆ ਜੀ। ਜੇ ਅਸੀਂ ਲੋਕਾਂ ਦੇ ਕੰਮ ਕਰਦੇ ਹਾਂ ਤਾਂ ਹੀ ਉਹ ਸਾਡੇ ਨਾਲ ਚੱਲਦੇ ਆ, ਜੇ ਅਸੀਂ ਕਿਸੇ ਦਾ ਕੰਮ ਨਹੀਂ ਕਰ ਕਰਦੇ ਤਾਂ ਕੋਈ ਵੀ ਸਾਡੇ ਨਾਲ ਨਹੀਂ ਚੱਲਦਾ।
ਇਕਬਾਲ ਸ- ਇਕ- ਇਕਬਾਲ ਜੀ, ਇਹ ਕਿਹਾ ਜਾਂਦਾ ਹੈ ਕਿ ਜਿੰਦੀ ਕੋਈ ਦੁਸ਼ਮਣੀ ਨਹੀਂ ਹੈ ਨਾ, ਉਹ ਰਾਜਨੀਤੀ ਦੇ ਵਿੱਚ ਆ ਜੇ, ਆਪਣੇ ਆਪ ਹੀ ਦੁਸ਼ਮਣ ਇਕੱਠੇ ਹੋ ਜਾਣਗੇ, ਅ- ਆਪਣੇ ਆਪ ਹੀ ਦੁਸ਼ਮਣ ਖੜੇ ਹੋ ਜਾਣਗੇ। ਤੁਹਾਡੇ ਨਾਲ ਐਵੇਂ ਕੁਝ ਹੋਇਆ?
ਮੈਂ ਕਿਸੇ ਨੂੰ ਦੁਸ਼ਮਣ ਮੰਨਦਾ ਹੀ ਨਹੀਂ ਹੈ ਜੀ। ਹਾਲਾਂਕਿ ਮੇਰੇ ਦੁਸ਼ਮਣ ਬਹੁਤ ਹੈ, ਦੁਸ਼ਮਣ ਮੈਨੂੰ ਦੁਸ਼ਮਣ ਮੰਨਦੇ ਆ, ਪਰ ਮੈਂ ਕਿਸੇ ਨੂੰ ਦੁਸ਼ਮਣ ਨਹੀਂ ਮੰਨਦਾ, ਕਿਉਂਕਿ ਮੈਂ ਸਭ ਨੂੰ ਪਿਆਰ ਕਰਦਾ। ਅਗਰ ਦੁਸ਼ਮਣ ਵੀ ਮੈਨੂੰ ਆ ਕੇ ਕੋਈ ਕੰਮ ਕਹੇ ਤਾਂ ਮੈਂ ਪਹਿਲ ਦੇ ਆਧਾਰ 'ਤੇ ਕਰਾਂਗਾ, ਪਰ ਉਹ ਹੋਣ ਵਾਲਾ ਹੋਵੇ। ਕਈ ਕੰਮ ਇਹੋ ਜਿਹੇ ਹੁੰਦੇ ਆ ਜਿਹੜੇ ਨਹੀਂ ਹੋਣ ਵਾਲੇ ਹੁੰਦੇ ਅਤੇ ਜਵਾਬ ਵੀ ਦੇਣਾ ਪੈਂਦਾ, ਪਰ ਜਿਹੜੇ ਹੋਣ ਵਾਲੇ ਆ ਅਸੀਂ ਪਹਿਲ ਦੇ ਆਧਾਰ 'ਤੇ ਕਰਦੇ ਹਾਂ।
ਅੱਛਾ, ਅਗਰ ਮੈਂ ਜੁਝਾਰ ਨਗਰ ਦੀ ਕਰਾਂ ਤਾਂ ਇਲੀਗਲ ਕਲੋਨੀਜ਼ ਦੇ ਬਾਰੇ ਤੁਹਾਡੇ ਵੱਲੋਂ ਕੀ ਸਟੈਪ ਚੁੱਕੇ ਜਾ ਰਹੇ ਨੇ?
ਇਲੀਗਲ ਕਲੋਨੀਆਂ ਜਿਸ ਤਰ੍ਹਾਂ ਹੁਣ ਪਹਿਲਾਂ ਜਿਹੜੀਆਂ ਬਣ ਚੁੱਕੀਆਂ, ਉਹਨਾਂ ਨੂੰ ਤਾਂ ਜਿਹੜੀ ਆਪਣੀ ਆਮ ਪਾਰਟੀ ਹੈ ਜੀ, ਭਗਵੰਤ ਮਾਨ ਸਰਕਾਰ ਵੱਲੋਂ ਰੈਗੂਲਾਈਜ਼ ਕੀਤਾ ਗਿਆ ਅਤੇ ਹੁਣ ਕੋਈ ਪ੍ਰੋਬਲਮ ਨਹੀਂ ਹੈ। ਅੱਗੇ ਵਾਸਤੇ ਕੋਈ ਵੀ ਇਲੀਗਲ ਕਲੋਨੀ ਨਹੀਂ ਕੱਟੀ ਜਾ ਰਹੀ ਹੈ ਜੀ।
ਤੁਹਾਡੇ ਵੱਲੋਂ ਐਕਸ਼ਨ ਲਿਆ ਜਾਂਦਾ ਹੈ?
ਬਿਲਕੁਲ, ਜਿੱਥੇ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਅਸੀਂ ਸਰਕਾਰ ਨੂੰ ਇਨਫੋਰਮੇਸ਼ਨ ਦਿੰਦੇ ਹਾਂ ਅਤੇ ਨਾਲ ਦੀ ਨਾਲ ਕਾਰਵਾਈ ਹੁੰਦੀ ਹੈ।
ਇੱਥੇ ਜ਼ਿਆਦਾਤਰ ਮਾਈਗ੍ਰੇਟਿਡ ਪੀਪਲ ਨੇ ਜਿਹੜੇ ਦੂਸਰੇ ਸਟੇਟਾਂ ਤੋਂ ਆਏ ਹੋਏ ਨੇ ਕਿ ਪੰਜਾਬ ਦੇ ਹੀ ਨੇ? ਪਹਿਲਾਂ ਤਾਂ ਇਹਦੇ ਬਾਰੇ ਥੋੜ੍ਹੀ ਜਿਹੀ ਕਲੀਅਰ ਕਰ ਦਿਓ।
ਤਕਰੀਬਨ ਸਾਰੇ ਦੂਜੀ ਸਟੇਟਾਂ ਤੋਂ ਆਏ ਹੋਏ ਆ, ਜ਼ਿਆਦਾਤਰ ਚੰਡੀਗੜ੍ਹ ਤੋਂ ਜਿੰਨੇ ਵੀ ਹੈ ਮਤਲਬ ਇੱਥੇ ਵਸੇ ਹੋਏ ਆ। ਸੱਤਰ ਪਰਸੈਂਟ ਤੁਸੀਂ ਮੰਨ ਕੇ ਚੱਲੋ ਵੀ ਬਾਹਰੋਂ ਹੀ ਆ, ਇੱਥੋਂ ਜਿਹੜੇ ਪੰਜਾਬੀ ਆ ਤੀਹ ਪਰਸੈਂਟ ਆ।
ਫਿਰ ਤੁਹਾਡਾ ਹੁਣ ਤੱਕ ਦਾ ਐਕਸਪੀਰੀਅੰਸ ਕਿਵੇਂ ਜਿਹਾ ਰਿਹਾ ਇਹਨਾਂ ਨਾਲ ਵਿਚਰਨਾ, ਇਹਨਾਂ ਦੇ ਜਿਹੜੇ ਪ੍ਰੋਬਲਮਸ ਹੈਗੀਆਂ ਨੇ ਉਹਨਾਂ ਨੂੰ ਹੱਲ ਕਰਨਾ?
ਬਿਲਕੁਲ ਨਹੀਂ ਜੀ, ਮੈਂ ਕੰਮ ਨੂੰ ਕੰਮ ਸਮਝ ਕੇ ਕਰਦਾ ਜੀ। ਕੋਈ ਵੀ ਕੰਮ ਹੋਵੇ, ਕੋਈ ਡਿਫੀਕਲਟ ਨਹੀਂ ਹੁੰਦਾ। ਤੁਸੀਂ ਜੇ ਅਗਰ ਮੰਨ ਲਓ ਕਿਸੇ ਕੰਮ ਨੂੰ ਵੀ ਇਹ ਕੰਮ ਮੇਰੇ ਤੋਂ ਨਹੀਂ ਹੋਣਾ, ਤਾਂ ਕਦੇ ਵੀ ਨਹੀਂ ਹੋਣਾ, ਚਾਹੇ ਸੌਖਾ ਹੋਵੇ। ਚਾਹੇ ਜੇ ਔਖਾ ਵੀ ਕੰਮ ਹੈ, ਤੁਹਾਡੇ ਮਨ 'ਚ ਮਨ 'ਚ ਧਾਰਨਾ ਹੋਣੀ ਚਾਹੀਦੀ ਵੀ ਹਾਂ ਇਹ ਕੰਮ ਅਸੀਂ ਕਰਨਾ ਹੈ, ਤਾਂ ਕੰਮ ਹੁੰਦਾ ਹੈ ਜੀ। ਕੋਈ ਐਸੀ ਇੱਥੇ ਕੋਈ ਵੱਡੀਆਂ ਸਮੱਸਿਆਵਾਂ ਨਹੀਂ, ਘਰੇਲੂ ਲੜਾਈਆਂ ਜੀ, ਮੀਆਂ ਬੀਬੀ ਦੀ ਲੜਾਈ ਹੈ, ਆਪਸ 'ਚ ਭਰਾ ਲੜ ਪਏ, ਜ਼ਮੀਨ ਪਿੱਛੇ ਮਾੜੀ ਮੋਟੀ ਗੱਲ ਹੁੰਦੀ ਆ, ਉਹ ਬਹਿ ਕੇ ਸੌਟ ਆਊਟ ਕਰਵਾ ਦੀ ਦਿੱਤੀ ਜਾਂਦੀ ਹੈ ਉਹਨਾਂ ਦੀ। ਉਹਨਾਂ ਦਾ ਵਿਸ਼ਵਾਸ ਜਿੱਤਿਆ ਜਾਂਦਾ ਦੋਨੋਂ ਧਿਰਾਂ ਦਾ, ਅਲੱਗ-ਅਲੱਗ ਬਿਠਾ ਕੇ ਫਿਰ ਉਹਨਾਂ ਨੂੰ ਇਕੱਠੇ ਬਿਠਾਉਂਦੇ ਆ। ਫਿਰ ਉਹ ਤਕਰੀਬਨ ਅਸੀਂ ਉਹਨਾਂ ਨੂੰ ਅਲੱਗ-ਅਲੱਗ ਜਦੋਂ ਬਿਠਾਉਂਦੇ ਹਾਂ, ਉਦੋਂ ਤਕਰੀਬਨ ਅਸੀਂ ਉਹਨਾਂ ਨੂੰ ਮਨਾ ਹੀ ਲੈਂਦੇ ਹਾਂ। ਜਦੋਂ ਸਾਹਮਣੇ ਆਉਂਦੇ ਜੱਫੀ ਪਾ ਦਿੰਦੇ ਹਾਂ ਅਸੀਂ।
ਅੱਛਾ, ਤੇ ਇੱਥੇ ਹੁਣ ਕਈ ਪਿੰਡ ਨਗਰ ਨਿਗਮ ਦੇ ਵਿੱਚ ਪਾਉਣ ਦੀਆਂ ਗੱਲਾਂ ਚੱਲ ਰਹੀਆਂ ਸੀ ਤੇ ਪਿੰਡ ਦੇ ਸਰਪੰਚਾਂ ਨੇ ਵਿਰੋਧ ਵੀ ਕੀਤਾ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜੇ ਜੁਝਾਰ ਨਗਰ ਦੀ ਕੱਲ੍ਹ ਨੂੰ ਗੱਲ ਆਉਂਦੀ ਹੈ, ਤੁਸੀਂ ਹੱਕ ਦੇ ਵਿੱਚ ਹੈਗੇ ਹੋ ਵੀ ਉਹਨੂੰ ਨਗਰ ਨਿਗਮ ਦੇ ਵਿੱਚ ਸ਼ਾਮਲ ਕੀਤਾ ਜਾਵੇ?
ਬਿਲਕੁਲ ਜੀ, ਕਿਹੜਾ ਨਹੀਂ ਚਾਹੂਗਾ ਵੀ ਨਗਰ ਨਿਗਮ 'ਚ ਸ਼ਾਮਲ ਨਾ ਹੋਵੇ। ਜੇ ਸਾਡਾ ਜੁਝਾਰ ਨਗਰ ਨਗਰ ਨਿਗਮ 'ਚ ਲੈਂਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਅਸੀਂ ਪਹਿਲ ਦੇ ਆਧਾਰ 'ਤੇ ਅਸੀਂ ਨਾਲ ਹਾਂ ਜੀ। ਸਰ ਜੇ ਮੰਨ ਲਓ ਐਮ ਸੀ 'ਚ ਆਉਂਦਾ ਹੈ ਜੀ, ਉਹਦੇ ਨਾਲ ਸਾਡੀਆਂ ਸੁੱਖ ਸਹੂਲਤਾਂ ਵਧਣਗੀਆਂ। ਸਾਨੂੰ ਜਿਹੜਾ ਫੰਡ ਹੈ ਹੁਣ ਉਹਨਾਂ ਤੋਂ ਸੈਂਟਰ ਸਰਕਾਰ ਤੋਂ ਵੀ ਆਉਂਦਾ, ਉਹਨਾਂ ਨੂੰ ਸਿੱਧਾ ਫੰਡ ਹੈ, ਉਹਨਾਂ ਦਾ ਆਪਣਾ ਫੰਡ ਹੈ। ਉਹ ਮੌਜੂਦਾ ਸਰਕਾਰ ਕਿੰਨੀ ਨਹੀਂ ਮਤਲਬ ਉਹ ਦੇਖਣਾ ਪੈਂਦਾ। ਮੰਨ ਲਓ ਵਿਰੋਧੀਆਂ ਦੀ ਸਰਕਾਰ ਹੋਵੇ, ਸਾਨੂੰ ਉਹ ਨਹੀਂ ਫੰਡ ਦੇਣਗੇ, ਪਰ ਅਗਰ ਐਮ ਸੀ 'ਚ ਹੈ, ਉਹਦਾ ਲਾਗੇ ਫੰਡ ਆਉਂਦਾ ਹਰੇਕ ਨੂੰ, ਉਹ ਅਸੀਂ ਯੂਜ਼ ਤਾਂ ਕਰ ਸਕਦੇ ਹਾਂ। ਉਹਦੇ ਨਾਲ ਨਾਲੇ ਜਿਹੜੇ ਲੋਕ ਜਿਸ ਤਰ੍ਹਾਂ ਕਬਜ਼ੇ ਕਰਦੇ ਆ, ਗਲੀਆਂ 'ਤੇ ਕਬਜ਼ੇ ਕਰਦੇ ਆ ਜਾਂ ਕੋਈ ਵੀ ਹੋਰ ਕੋਈ ਇਲੀਗਲ ਕੰਮ ਕਰਦੇ ਆ, ਉਹਨੂੰ ਰੋਕਿਆ ਜਾ ਸਕਦਾ, ਸੌਖਾ ਰੋਕਿਆ ਜਾ ਸਕਦਾ ਜੀ।
ਸਰਕਾਰੀ ਦਾਇਰੇ 'ਚ।
ਸਰਕਾਰੀ ਦਾਇਰੇ 'ਚ, ਹੈ ਨਾ ਜੀ। ਅਤੇ ਇਹਦੇ ਨਾਲ ਸਾਨੂੰ ਫਾਇਦਾ ਹੀ ਹੈ, ਕੋਈ ਨੁਕਸਾਨ ਨਹੀਂ ਹੈ। ਜਿਸ ਤਰ੍ਹਾਂ ਹੁਣ ਰਜਿਸਟਰੀਆਂ ਬੰਦ ਹੈ ਨਿਕਲਦੀਆਂ, ਅਗਰ ਐਮ ਸੀ 'ਚ ਆਉਂਦਾ, ਹੁਣ ਬਲੌਂਗੀ ਆਇਆ ਜੀ ਐਮ ਸੀ 'ਚ, ਹੋਰ ਪਿੰਡ ਆਏ ਆ, ਉਹਨਾਂ ਦੀ ਰਜਿਸਟਰੀਆਂ ਖੁੱਲ੍ਹ ਜਾਣੀਆਂ ਜੀ ਨਾਲ ਦੀ ਨਾਲ। ਹੁਣ ਸਾਡੇ ਤਾਂ ਰਜਿਸਟਰੀਆਂ ਨਹੀਂ ਖੁੱਲ੍ਹੀਆਂ ਹੋਈਆਂ, ਅਸੀਂ ਤੰਗ ਵੀ, ਮਤਲਬ ਲੋਕ ਜਿਨ੍ਹਾਂ ਨੇ ਰਜਿਸਟਰੀਆਂ, ਜਿਨ੍ਹਾਂ ਦੇ ਕੰਮ ਰੁਕੇ ਹੋਏ ਆ, ਲੋਨ ਕਰਾ ਕੇ ਵਿਚਾਰਿਆਂ ਨੇ ਘਰ ਬਣਾਏ ਹੋਏ ਆ, ਉਹ ਰਜਿਸਟਰੀਆਂ ਅਗਰ ਖੁੱਲ੍ਹਣਗੀਆਂ ਤਾਂ ਹੀ ਉਹਨਾਂ ਦੇ ਕੰਮ ਚੱਲਣਗੇ। ਅਸੀਂ
ਤੁਸੀਂ ਤੀਹ ਲਗਭਗ ਤੀਹ ਹਜ਼ਾਰ ਬੰਦਿਆਂ ਨੂੰ ਇੱਥੇ ਸਾਂਭ ਰਹੇ ਹੋ, ਘਰ ਵਾਲਿਆਂ ਵਾਸਤੇ ਸਮਾਂ ਕੱਢ ਪਾਉਂਦੇ ਹੋ ਜਾਂ ਸਾਰਾ ਸਮਾਂ ਇੱਥੇ ਹੀ ਲਾ ਦਿੰਦੇ ਹੋ?
ਘਰ ਵਾਲਿਆਂ ਵਾਸਤੇ ਤਾਂ ਰਾਤ ਨੂੰ ਦਸ ਵਜੇ ਬਾਅਦ ਹੀ ਜਾ ਹੁੰਦਾ ਜੀ, ਸਾਰਾ ਸਮਾਂ ਇਹਨਾਂ ਪਿੰਡ ਵਾਲਿਆਂ ਵਾਸਤੇ ਹੀ ਲਾਉਣਾ ਪੈਂਦਾ ਜੀ। ਜੇ ਅਗਰ ਸਮਾਂ ਮੈਂ ਇਹਨਾਂ ਨੂੰ ਪਿੰਡ ਵਾਲਿਆਂ ਨੂੰ ਨਹੀਂ ਦਊਂਗਾ ਤਾਂ ਮੈਂ ਸਰਪੰਚੀ ਨਹੀਂ ਕਰ ਪਾਊਂਗਾ। ਮੇਰਾ ਫਰਜ਼ ਬਣਦਾ, ਜਦੋਂ ਇਹਨਾਂ ਨੇ ਮੈਨੂੰ ਸਰਪੰਚ ਚੁਣਿਆ ਤਾਂ ਮੇਰਾ ਇਹਨਾਂ ਨੂੰ ਦੇਖਣਾ ਫਰਜ਼ ਬਣਦਾ, ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਸਰਪੰਚ ਲੋਕ ਕਰੋੜਾਂ ਰੁਪਈਆ ਲਾਉਂਦੇ ਜੀ, ਮੇਰੇ ਵਿਰੋਧੀਆਂ ਨੇ ਕਰੋੜਾਂ ਰੁਪਈਆ ਲਾਇਆ, ਮੈਨੂੰ ਬਿਨਾਂ ਪੈਸੇ ਤੋਂ ਜਿਤਾ ਦਿਆ ਜੀ। ਸਾਰੇ ਲੀਡਰ ਵੀ ਹੈਰਾਨ ਹੈ ਵੀ ਬਿਨਾਂ ਪੈਸੇ ਤੋਂ ਜਿੱਤ ਗਿਆ, ਕਿਉਂਕਿ ਮੇਰਾ ਪਿਆਰ ਹੀ ਇੰਨਾ ਕੁ ਬਣਿਆ ਹੋਇਆ ਇਹਨਾਂ ਨਾਲ।
ਕੀ ਪਰਿਭਾਸ਼ਾ ਕੀ ਹੁੰਦੀ ਤੁਹਾਡੇ ਪੁਆਇੰਟ ਆਫ View ਨਾਲ, ਇੱਕ ਸਰਪੰਚ ਜਾਂ ਸਰਪੰਚੀ ਜਿੱਤਣ ਵਾਸਤੇ ਕੀ ਖੂਬੀਆਂ ਹੋਣੀਆਂ ਚਾਹੀਦੀਆਂ ਇਨਸਾਨ 'ਚ?
ਲੋਕਾਂ ਦੇ ਵਿੱਚ ਵਿਚਰਨਾ ਚਾਹੀਦਾ ਜੀ, ਲੋਕਾਂ ਦੀ ਜਿਹੜੇ ਦੁੱਖ ਦਰਦ ਹੈ ਉਹਨਾਂ ਨੂੰ ਸਮਝਣਾ ਚਾਹੀਦਾ। ਸਾਰਾ ਕੰਮ ਇਹ ਨਹੀਂ ਹੈ ਵੀ ਤੁਸੀਂ ਡਿਵੈਲਪਮੈਂਟ, ਸਾਰਾ ਹੀ ਕੰਮ ਹੁੰਦਾ ਵੀ ਹਾਂ ਡਿਵੈਲਪਮੈਂਟ ਵੀ ਤੁਸੀਂ ਬਿਲਡਿੰਗਾਂ ਖੜ੍ਹੀਆਂ ਕਰ ਦਿਓ ਜਾਂ ਗਲੀਆਂ ਨਾਲੀਆਂ। ਲੋਕਾਂ ਦੀਆਂ ਘਰੇਲੂ ਸਮੱਸਿਆਵਾਂ ਬਹੁਤ ਹੁੰਦੀਆਂ ਜਿਹੜੀਆਂ ਅਸੀਂ ਹੱਲ ਨਹੀਂ ਕਰ ਪਾਉਂਦੇ। ਜੇ ਤੁਸੀਂ ਉਹਨਾਂ ਨੂੰ ਹੱਲ ਕਰੋ, ਤੁਹਾਨੂੰ ਕੋਈ ਹਰਾ ਹੀ ਨਹੀਂ ਸਕਦਾ। ਤੁਸੀਂ ਉਹਨਾਂ ਦੇ ਘਰ ਵਿੱਚ ਵੜੋ। ਕਈ ਬੰਦੇ ਜਿਸ ਤਰ੍ਹਾਂ ਹੁਣ ਸਾਡੇ ਅਮੀਰ ਸਰਪੰਚ ਰਹਿ ਕੇ ਗਏ, ਗਰੀਬ ਦੇ ਘਰੇ ਜਾਣਾ ਪਸੰਦ ਨਹੀਂ ਕਰਦੇ ਸੀਗੇ। ਮੈਂ ਉਹਨਾਂ ਦੇ ਘਰੇ ਬੈਠ ਕੇ ਚਾਹ ਪੀ ਜਾਂਦਾ, ਰੋਟੀ ਪਾਣੀ ਖਾਂਦਾ, ਉਹਨਾਂ ਦੇ ਕੰਮ ਕਰਦਾ, ਮੈਨੂੰ ਕੋਈ ਉਹ ਨਹੀਂ ਹੁੰਦਾ। ਜਿਸ ਤਰ੍ਹਾਂ ਕਿ ਦੋ ਹਜ਼ਾਰ ਉੱਨੀ ਦੇ ਕਰੀਬ ਉਹ ਹੜ੍ਹ ਆਇਆ ਸੀਗਾ, ਦੋ ਹਜ਼ਾਰ ਇੱਕੀ 'ਚ ਪਤਾ ਨਹੀਂ ਬਾਈ ਬਾਈ 'ਚ ਹੜ੍ਹ ਆਇਆ ਸੀਗਾ ਨਾ, ਲੋਕਾਂ ਦੇ ਪਾਣੀ ਘਰਾਂ 'ਚ ਵੜ ਗਿਆ ਸੀਗਾ। ਮੈਂ ਸਿਰਫ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੀ ਹੈਲਪ ਕੀਤੀ ਸੀਗੀ। ਆਇਆ ਤਾਂ ਕੁਦਰਤ ਵੱਲੋਂ ਥਾ। ਜਿਹੜੇ ਮੌਜੂਦਾ ਸਰਪੰਚ ਸੀਗੇ, ਪੰਚ ਸੀਗੇ, ਕੋਈ ਵੀ ਨਹੀਂ ਗਿਆ। ਮੈਂ ਇੱਕ ਸਾਬਕਾ ਹੋ ਕੇ ਮੈਨੂੰ ਦਰਦ ਹੋਇਆ, ਮੈਂ ਲੋਕਾਂ ਦੇ ਘਰੇ ਜਾ ਕੇ ਵੜਿਆ, ਉਹ ਪਾਣੀ ਨੂੰ ਕਢਵਾਇਆ, ਲੋਕਾਂ ਨੂੰ ਡੁੱਬਣ ਤੋਂ ਬਚਾਇਆ। ਉਹ ਉਸੇ ਨੂੰ ਦੇਖ ਕੇ ਲੋਕਾਂ ਦੇ ਮਨਾਂ 'ਚ ਬੈਠਿਆ। ਮੇਰੀ ਵੀਡੀਓ ਵੀ ਬਹੁਤ ਵਾਇਰਲ ਹੋਈ ਸੀਗੀ ਉਸ ਟਾਈਮ, ਦਸ ਲੱਖ ਤੋਂ ਉੱਪਰ ਵਿਊ ਗਏ ਸੀਗੇ ਉਸ ਵੀਡੀਓ ਨੂੰ। ਅਤੇ ਉਸ ਉਹ ਕੰਮਾਂ ਨੇ ਜਦੋਂ ਮੈਂ ਬਿਨਾਂ ਸਵਾਰਥ ਲੋਕਾਂ ਦੇ ਨਾਲ ਖੜ੍ਹਦਾ, ਉਦੋਂ ਉਹਨਾਂ ਨੇ ਉਸ ਚੀਜ਼ ਦਾ ਮੈਨੂੰ ਸਰਪੰਚੀ 'ਚ ਮੁੱਲ ਮੋੜਿਆ।
ਜਾਂਦੇ ਜਾਂਦੇ ਹੁਣ ਇਹ ਦੱਸ ਦਿਓ ਕਿ ਤੁਹਾਡਾ ਹੁਣ ਟਾਰਗੇਟ ਕੀ ਹੈ, ਕਿਉਂਕਿ ਹੱਲੇ ਤੁਹਾਡੇ ਕੋਲੋਂ ਚਾਰ ਸਾਲ ਹੋਰ ਪਏ ਨੇ, ਤੇ ਕੀ ਸੋਚਿਆ ਵੀ ਜੁਝਾਰ ਨਗਰ ਦੇ ਵਿੱਚ ਕੀ ਐਵੇਂ ਜਿਹਾ ਹੋਣਾ ਚਾਹੀਦਾ ਜਿਹੜਾ ਤੁਹਾਡੇ ਲਈ ਤਾਂ ਇੱਕ ਸੁਪਨਾ ਹੋਵੇ ਪਰ ਲੋਕਾਂ ਦੇ ਲਈ ਉਹ ਬਹੁਤ ਜ਼ਿਆਦਾ ਫਾਇਦੇਮੰਦ ਹੋਵੇ?
ਇੱਥੇ ਲੋਕਾਂ ਦੀ ਜਿਹੜੀ ਮੇਨ ਸਮੱਸਿਆ, ਜਿਸ ਤਰ੍ਹਾਂ ਹੁਣ ਕਮਿਊਨਿਟੀ ਸੈਂਟਰ ਹੈ ਜੀ, ਕਮਿਊਨਿਟੀ ਸੈਂਟਰ ਬਣਾਉਣਾ, ਇੱਕ ਸਕੂਲ ਦੀ ਮੰਗ ਹੈ ਜੀ ਵੀ ਸਕੂਲ ਵੱਡਾ ਕਰਨਾ।
ਪਹਿਲਾਂ ਤਾਂ ਸਾਡੇ ਕੋਲ ਜ਼ਮੀਨ ਹੀ ਨਹੀਂ ਸੀਗੀ ਸਾਡੇ ਕੋਲ। ਮੈਨੂੰ ਡੇਢ ਸਾਲ ਹੋ ਗਏ ਜ਼ਮੀਨ ਵਾਪਸ ਕਰਾਉਣ ਦੇ ਪਿੱਛੇ ਮੈਂ ਲੱਗਿਆ ਹੋਇਆ ਸੀਗਾ। ਡੇਢ ਸਾਲ 'ਚ ਮੈਨੂੰ ਇੰਨੀ ਕੁ ਪ੍ਰਾਪਤੀ ਮਿਲੀ ਹੈ। ਮੇਰੇ ਆਪਣਾ ਸਰਦਾਰ ਹਰਸੁਖਇੰਦਰ ਸਿੰਘ ਬੱਬੀ ਬਾਦਲ ਜੀ ਅਤੇ ਸਰਦਾਰ ਕੁਲਵੰਤ ਸਿੰਘ ਐਮ ਐਲ ਏ ਸਾਹਿਬ, ਇਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਇਹਨਾਂ ਨੇ ਉਹ ਜਿਹੜੀ ਜ਼ਮੀਨ ਹੈ ਸਾਨੂੰ ਵਾਪਸ ਕਰਵਾਉਣ 'ਚ ਬੜਾ ਸਹਿਯੋਗ ਕਰਿਆ ਅਤੇ ਉਹ ਜ਼ਮੀਨ ਵਾਪਸ ਆਉਣ ਆਉਣ ਨਾਲ ਸਾਡੇ ਪਿੰਡ ਦੀ ਜਿਸ ਤਰ੍ਹਾਂ ਹੁਣ ਸਕੂਲ ਦੀ ਸਮੱਸਿਆ ਸੀ, ਉਹ ਸਾਡੀ ਹੱਲ ਹੋ ਜਾਏਗੀ, ਕਮਿਊਨਿਟੀ ਸੈਂਟਰ ਦਾ ਸਾਡਾ ਹੱਲ ਹੋ ਜਾਏਗਾ। ਕੁਝ ਗਰੀਬ ਪਰਿਵਾਰ ਜਿਹੜੇ ਡੇਢ ਦੋ ਸੌ ਪਰਿਵਾਰ ਜਿਹੜਾ ਸ਼ਾਮਲਾਟ 'ਚ ਬੈਠਾ ਗਾ, ਉਹਨਾਂ ਨੂੰ ਅਸੀਂ ਘਰ ਵੀ ਦੇ ਸਕਾਂਗੇ। ਅਤੇ ਇਹਦਾ ਅਸੀਂ ਆਉਣ ਵਾਲੇ ਟਾਈਮ 'ਚ ਸਰਕਾਰ ਨੂੰ ਕਹਿ ਕੇ ਤਕਰੀਬਨ ਦੋ ਹਜ਼ਾਰ ਛੱਬੀ 'ਚ ਪੂਰਾ ਕਰਨ ਦਾ ਯਤਨ ਕਰਾਂਗੇ।
ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ ਭੱਲਾ ਜੀ, ਬਹੁਤ ਬਹੁਤ ਤੁਹਾਡਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ।
ਸੋ ਜੁਝਾਰ ਨਗਰ ਦੀ ਇਹ ਜ਼ਮੀਨੀ ਹਕੀਕਤ ਤੋਂ ਸਾਡਾ ਇੱਕ ਅ, ਫਰਜ਼ ਬਣਦਾ ਸੀ ਤੁਹਾਨੂੰ ਇਸ ਚੀਜ਼ ਬਾਰੇ ਜਾਣਕਾਰੀ ਦੇਣਾ ਕਿ ਕਿਵੇਂ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਹੋ ਰਹੇ ਨੇ, ਹੋ ਰਹੇ ਨੇ ਜਾਂ ਨਹੀਂ ਹੋ ਰਹੇ, ਇਸ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਅਜਿਹੇ ਦੇ ਵਿੱਚ ਜਿਵੇਂ ਇਕਬਾਲ ਸਿੰਘ ਜੀ ਹੁਣਾਂ ਨੇ ਦੱਸਿਆ ਕਿ ਵਿਰੋਧੀਆਂ ਨੇ ਤਾਂ ਕਰੋੜਾਂ ਰੁਪਏ ਖਰਚ ਕੀਤੇ, ਪਰ ਜਿੱਤ ਇਕਬਾਲ ਸਿੰਘ ਜੀ ਦੀ ਹੋਈ, ਕਿਉਂਕਿ ਇਹਨਾਂ ਵੱਲੋਂ ਲੋਕਾਂ ਦੇ ਨਾਲ ਵਿਚਰਿਆ ਗਿਆ, ਲੋਕਾਂ ਦੀ ਸੇਵਾ ਕੀਤੀ ਗਈ ਤੇ ਹੁਣ ਵੀ ਜ਼ਿਆਦਾਤਰ ਇਹਨਾਂ ਦਾ ਸਮਾਂ ਲੋਕਾਂ ਦੇ ਵਿੱਚ ਹੀ ਗੁਜ਼ਰਦਾ ਹੈ। ਅਗਲੀ ਵਾਰ ਅਗਲੇ ਐਪੀਸੋਡ ਦੇ ਵਿੱਚ ਇੱਕ ਹੋਰ ਪਿੰਡ ਦੇ ਸਰਪੰਚ ਜਾਂ ਇੱਕ ਹੋਰ ਪਿੰਡ ਦੇ ਮੋਤਵਰ ਬੰਦੇ ਦੇ ਨਾਲ ਜਾਂ ਇਨਸਾਨ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਉਦੋਂ ਤੱਕ ਮੈਨੂੰ ਤੇ ਇਕਬਾਲ ਸਿੰਘ ਜੀ ਨੂੰ ਦਿਓ ਇਜਾਜ਼ਤ। ਤੁਸੀਂ ਬਣੇ ਰਹੋ Punjab Insights ਦੇ ਨਾਲ। ਧੰਨਵਾਦ।